ਤੂੰ ਕੀ ਜਾਣੇ ਤੇਰੇ ਤੇ ਕਿੰਨਾ ਮਰਦੀ ਆਂ, ਵੇ ਮੈਂ ਆਪਣੇ ਆਪ ਤੋਂ ਵੱਧ ਕੇ ਤੇਰਾ ਕਰਦੀ ਆਂ। ਤੂੰ ਕੀ ਜਾਣੇ ਤੇਰੇ ਤੇ ਕਿੰਨਾ ਮਰਦੀ ਆਂ, ਵੇ ਮੈਂ ਆਪਣੇ ਆਪ ਤੋਂ ਵੱਧ ਕੇ ਤੇਰਾ ਕਰਦੀ ਆਂ। ਤੂੰ ਜਾਨ ਵੀ ਮੰਗਦਾ ਹੱਸ ਕੇ ਉਹ ਵੀ ਦੇ ਦਿੰਦੀ, ਪਰ ਅੜਿਆ ਸਾਨੂੰ ਕਦੇ ਵੀ ਤੂੰ ਅਜ਼ਮਾਇਆ ਹੀ ਨਹੀਂ। ਬੜਾ ਪਿਆਰ ਸੀ ਸੱਜਣਾ ਦਿਲ ਵਿੱਚ ਤੇਰੇ ਲਈ, ਪਰ ਕਿਸਮਤ ਮਾੜੀ ਤੈਨੂੰ ਨਜ਼ਰੋਂ ਆਇਆ ਹੀ ਨਹੀਂ। ਬੜਾ ਪਿਆਰ ਸੀ ਸੱਜਣਾ ਦਿਲ ਵਿੱਚ ਤੇਰੇ ਲਈ, ਪਰ ਕਿਸਮਤ ਮਾੜੀ ਤੈਨੂੰ ਨਜ਼ਰੋਂ ਆਇਆ ਹੀ ਨਹੀਂ। ਹੋਰਾਂ ਨਾਲ ਤਾਂ ਹੱਸ ਹੱਸ ਕੇ ਤੂੰ ਗੱਲਾਂ ਕਰਦਾ ਏਂ, ਸਾਡੇ ਨੈਣਾਂ ਵਿੱਚ ਆਪਣਾ ਨਾਂ ਕਿਉਂ ਨਾ ਭਰਦਾ ਏਂ। ਨਾਲ ਤਾਂ ਹੱਸ ਹੱਸ ਕੇ ਤੂੰ ਗੱਲਾਂ ਕਰਦਾ ਏਂ, ਸਾਡੇ ਨੈਣਾਂ ਵਿੱਚ ਆਪਣਾ ਨਾਂ ਕਿਉਂ ਨਾ ਭਰਦਾ ਏਂ। ਕਿਉਂ ਨਾ ਤੂੰ ਮਹਿਸੂਸ ਕਰੇ ਜਜ਼ਬਾਤਾਂ ਨੂੰ, ਦਿਲ ਪੱਥਰ ਐਨਾ ਕਿਸੇ ਨੇ ਕਦੇ ਬਣਾਇਆ ਹੀ ਨਹੀਂ। ਬੜਾ ਪਿਆਰ ਸੀ ਸੱਜਣਾ ਦਿਲ ਵਿੱਚ ਤੇਰੇ ਲਈ, ਪਰ ਕਿਸਮਤ ਮਾੜੀ ਤੈਨੂੰ ਨਜ਼ਰੋਂ ਆਇਆ ਹੀ ਨਹੀਂ। ਬੜਾ ਪਿਆਰ ਸੀ ਸੱਜਣਾ ਦਿਲ ਵਿੱਚ ਤੇਰੇ ਲਈ, ਪਰ ਕਿਸਮਤ ਮਾੜੀ ਤੈਨੂੰ ਨਜ਼ਰੋਂ ਆਇਆ ਹੀ ਨਹੀਂ।